ਈਮਾਨਦਾਰੀ ਮਾਨਦਰੀ ਮਾਨਦਰੀ ਬੱਸ ਡਰਾਈਵਰ ਦੀ ਇਮਾਨਦਾਰੀ ਮੋਰਤਾ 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 ਬੀਬੀ ਪੁੱਲ ਗਈ ਸੀ ਬੱਸ ਚ ਲੱਖ ਰੁਪਈਆ ਡਰਾਈਵਰ ਕੰਡਕਟਰ ਨੇ ਰਲ ਕੇ ਵਾਪਸ ਮੋੜਤਾ ਜੀ ਆ ਲੱਖ ਰੁਪਈਆ ਮਾਤਾ ਸਾਡੀ ਗੱਡੀ 'ਚ ਛੱਡ ਗਈ ਸੀ ਬਟਾੜੇ ਤੋਂ ਕਾਦਿਆਂ ਤੇ ਬਟਾੜੇ ਤੋਂ ਕਾਦਿਆਂ ਇਸ ਟਾਈਮ ਲੱਖ ਰੁਪਈਆ ਮੇਰੇ ਹੱਥ 'ਚ ਜੇ ਤੁਹਾਡੇ ਸਾਹਮਣੇ ਹੀ ਆ ਤੇ ਅਸੀਂ ਮਾਤਾ ਨੂੰ ਦੇਣ ਲੱਗੇ ਆ 9120 94 ਵੀ ਐਮ ਗੱਡੀਆ ਤੇ ਐ ਬਾਕੀ ਦਾ ਆਧਾਰ ਕਾਰਡ ਨੰਬਰ ਜੀ ਜਮ ਦੋ ਮੈਂ ਜੂਮ ਕਰਾਂ ਮਦਦ ਕਰ ਦਲਾਂਗੀ ਹੈ ਚਿੰਦੀ ਨਹੀਂ ਸਿੱਧਾ ਨਾਸਤ੍ਰੰਦੋਰ ਚਿੰਦੀ ਹੈ ਹਾਸਤ੍ਰਾ ਫਿਰ ਕਿਹੜਾ ਮਤ ਜੀ ਆਪਣੇ ਜੀ ਹੈ ਕੰਨਾ ਕੰਨਾ ਕਿਹੜੀ ਇੱਥੇ ਕਿੰਦਾ ਕੰਨਾ ਹੈ ਇਧਰ ਵਸਤੇ ਇੱਥੇ ਮੈਂ ਕੁੜੀ ਨੂੰ ਦੇਣਾ ਈ ਕੁੜੀ ਦਾ ਕੁੜੀ ਦਾ ਗਿਆਗਾ ਕਿਹੜੀ ਜਗਾ ਆ ਇੱਥੇ ਕੋਲੇ ਹੀ ਆ ਆਪਣੇ ਫਿਰ ਕਿਹੜੇ ਮਾਲੇ ਆ ਆ ਆਪਣੀ ਉਹ ਪੰਪ ਦੇ ਮਗਰ ਰਹਿੰਦੇ ਖੋਖਰ ਵਾਲੇ ਪੰਪ ਦੇ ਮਗਰ ਉਹ ਕੁੜੀ ਇੱਥੇ ਇਧਰਲਾ ਜਿਹੜਾ ਉਹ ਪੱਤੂ ਦੇ ਰੈਸਟੋਰੈਂਟ ਕੰਮ ਕਰਦੀ ਕੁੜੀ ਇਹਨਾਂ ਦੀ ਅੱਛਾ ਤਾਂ ਪੱਤੂ ਆਪਣਾ ਬੰਦਾ ਆਡਾ ਆਸ ਆਹੋ ਆਹੋ ਟਰਾਈ ਭਰਾਵਾ ਆ ਯਾਰ ਉਹ ਪੱਤੂ ਨੂੰ ਫੋਨ ਕਰ ਲੈ ਕਰ ਲੈ ਪਾਲਕ ਪਰਵਾਰ ਬ੍ਰਾਜ਼ੀਲ ਸਤ ਤੁਸੀਂ ਦੇਖੀ ਇਮਾਨਦਾਰੀ ਮਨ ਚ ਹੋਣੀ ਚਾਹੀਦੀ ਹੈ ਤੇ ਚਾਹੇ ਪੈਸਾ ਜਿੰਨਾ ਮਰਜੀ ਹੋਵੇ ਇਮਾਨ ਨਹੀਂ ਡੋਲਦਾ ਤੇ ਇਹਨਾਂ ਦਾ ਇਮਾਨ ਵੀ ਨਹੀਂ ਡੋਲਿਆ ਸੋ ਜਿਵੇਂ ਕਿ ਡਰਾਈਵਰ ਨੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਮਾਤਾ ਬਾਸ ਚ ਪੈਸੇ ਭੁੱਲ ਗਈ ਸੀ ਪਰ ਫਿਰ ਵੀ ਇਹਨਾਂ ਨੇ ਉਹ ਪੈਸਾ ਮੋੜ ਦਿੱਤਾ ਤੁਹਾਨੂੰ ਸੁਣਾਉਣੇ ਆ ਕਿ ਕੁਝ ਕਹਿਣਾ ਹੈ ਇਹਨਾਂ ਦਾ ਦਿਨਖ ਮੇਲ ਪੰਜਾਬੀ ਟੀਵੀ ਤੇ ਲਈ ਲਵ ਪ੍ਰੀਤ ਖੁਸ਼ੀ ਦੀ ਰੋਪਾਰ ਨਾ ਨਿਸ਼ਾਨ ਸਿੰਘ ਭਾਜੀ ਵੀਡੀਓ ਮਾਤਾ ਕ੍ਰਿਸ਼ਨ ਦੀ ਨਾ ਆਦੀ ਮਾਤਾ ਜੀ ਜੋ ਖੰਨੇ ਤੋਂ ਪਿੱਛੋਂ ਚੱਲ ਕੇ ਨਾ ਤੇ ਕਾਦੀਆਂ ਆ ਰਹੀ ਸੀ ਉਹਦੀ ਬੇਟੀ ਦਾ ਵਿਆਹ ਹੈ ਜਿਹਦੇ ਕਾਰਨ ਕਰਕੇ ਨਾ ਉਹਨੇ ਆਪਣੀ ਬੇਟੀ ਦੇ ਵਿਆਹ ਤੇ ਰੁਪਇਆ ਲੱਖ ਡੇਢ ਲੱਖ ਦੇਣਾ ਹੈ ਉਹ ਫਿਰ ਜਿਹਦੇ ਕਰਕੇ ਸਾਨੂੰ ਮਾਤਾ ਸਾਡੇ ਕੋਲ ਪੈਸੇ ਸਾਡੀ ਗੱਡੀ 'ਚ ਛੱਡ ਗਈ ਬਟਾਲੇ ਤੋਂ ਕਾਦੀਆਂ ਨੂੰ ਜਾ ਰਹੀ ਮਾਤਾ ਉਹ ਫਿਰ ਸਾਨੂੰ ਪੈਸੇ ਉਹਦੇ ਵਾਪਸ ਕਰ ਦੇਗੀ ਬੰਦੀ ਕੋਸ਼ਿਸ਼ ਨਹੀਂ ਪਹਿਲਾਂ ਤਾਂ ਅਸੀਂ ਸੀ ਅੱਡੇ ਦੇ ਵਿੱਚ ਕਾਫੀ ਲੋਕਾਂ ਨੂੰ ਪੁੱਛਿਆ ਅਲੱਗ-ਅਲੱਗ ਪੁਸ਼ਕੇ ਤਾਂ ਅਸੀਂ ਗੱਲਬਾਤ ਕੀਤੀ ਕਿ ਪੈਸੇ ਕਿਸੇ ਦੇ ਹੈਗੇ ਨੇ ਜੇ ਕੋਈ ਆਪਣਾ ਆਈਡੀ ਪ੍ਰੂਫ ਦੱਸ ਸਕਦਾ ਵਿੱਚ ਕਿ ਉਹਨਾਂ ਦਾ ਆਈਡੀ ਪ੍ਰੂਫ ਹੀ ਵਿੱਚ ਤੋਂ ਆਪਣੇ ਪੈਸੇ ਲੈ ਲੇ ਚਲੋ ਇਹਨਾਂ ਵਿੱਚੋਂ ਪੌਣੇ ਘੰਟੇ ਬਾਅਦ ਮਾਤਾ ਆਈ ਬਿਲਕਦੀ ਵਿਚਾਰੀ ਦੇ ਅੱਖਾਂ 'ਚ ਰੋਣ ਹੀ ਅਥਰੂ ਕਰਨ ਦੇ ਉਹਨੇ ਫਿਰ ਕਿਹਾ ਵੀ ਪੁੱਤਰ ਮੇਰੇ ਇੱਕ ਗੱਡੀ ਤੁਹਾਡੀ ਦੇ ਵਿੱਚ ਪੈਸੇ ਰੱਖ ਗਿਆ ਮੇਰੇ ਧੀ ਦਾ ਵਿਆਹ ਸੀ ਇਹਦੇ ਕਰਕੇ ਫਿਰ ਸਾਨੂੰ ਮੌਕੇ ਤੇ ਉਹਦੇ ਬਾਰੇ ਪੁੱਛਤਾ ਪਤਾ ਕਰਨਾ ਪਿਆ ਉਹਦੀ ਵੀਡੀਓ ਬਣਾਉਣੀ ਪਈ ਵੀਡੀਓ ਬਣਾ ਕੇ ਤੇ ਸਾਨੂੰ ਡੱਟ ਤੇ ਹੋਰ ਵੀ ਆਪਣੇ ਪ੍ਰਧਾਨਾਂ ਨੂੰ ਡੀਪੋ ਸਾਹਿਬ ਪ੍ਰਧਾਨਾਂ ਨੂੰ ਸਾਰਿਆਂ ਦੱਸਣਾ ਪਿਆ ਕਿ ਆਂ ਦਲਵਾ ਦਿਆ ਪ੍ਰਧਾਨਾਂ ਦੀ ਨੌਲਜ ਲੈ ਆ ਕੇ ਗੱਲਬਾਤ ਸਾਰੀ ਕਰਕੇ ਦੋ ਪੈਸੇ ਦੇਣ ਪਹਿਲੇ ਵੀ ਮੇਰਾ ਡਰਾਈਵਰ ਚੱਲਦਾ ਕਿ ਪੀ ਪੀ 112 ਨੰਬਰ ਉਦੋਂ ਨਾਲ ਆਈਫੋਨ 14 ਤੇ 골ਡ ਹੀ ਕੁਛ ਉਹਨਾਂ ਦੇ ਏਟੀਐਮ ਕਾਰਡ ਪੈਸੇ ਵੀ ਹੈਗੇ ਜਿਹੜੇ ਅਸੀਂ ਮਹਾਰਾਜੀ ਚੰਡੀਗੜ੍ਹ ਵੀ ਮੋੜਦੇ ਨੇ ਕਿ ਭਾਈ 15 ਸਾਲ ਤੱਕ ਤੀਬਨਾਪ ਮੇਰੀ ਨੌਕਰੀ ਹੋ ਗਈ ਤੁਹਾਡੇ ਟਾਈਮ ਦੇ ਵਿੱਚ ਨਾ ਕਾਫੀ ਕੁਝ ਕਾਫੀ ਕੋਈ ਮੋੜਦੇ ਨੇ ਨਹੀਂ ਪਾਜੀ ਸਾਡੇ ਡਿਪੂ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਸਾਹਿਬਾਨ ਨੇ ਤ੍ਰਿਪੰਡਿਪੂ ਆਜੀ ਜਿੰਨੇ ਵੀ ਸਾਡੇ ਮੋਤਬਰ ਸ਼ਾਹਨ ਸੱਜਣਾ ਉਹ ਸਾਨੂੰ ਕਾਫੀ ਗਾਈਡ ਕਰਦੇ ਇਸ ਵਰਤੀ ਵੀ ਸਾਨੂੰ ਇਹ ਸੋਚਣਾ ਚਾਹੀਦਾ ਕਿ ਜੇ ਪੈਸੇ ਕੋਈ ਕਿੱਥੋਂ ਬਣਾਉਂਦਾ ਕੋਈ ਚੀਜ਼ ਕਿੱਥੋਂ ਬਣਾਉਂਦਾ ਇਸ ਕਰਕੇ ਸਾਨੂੰ ਨਾ ਇਹ ਚੀਜ਼ ਉਹਨਾਂ ਦੀ ਵਾਪਸ ਕਰਨੀ ਕਿਉਂਕਿ ਜੇ ਕੋਈ ਕਨੈਕਟਡ ਡਰਾਈਵਰ ਦੇ ਸਾਡੇ ਮਹਿਕਮੇ ਦੇ ਅੰਦਰ ਕਿਸੇ ਕਨੈਕਟਡ ਡਰਾਈਵਰ ਦੇ ਅੰਦਰ ਹੱਥ ਚ ਆ ਜਾਂਦੇ ਆ ਉਹ ਤਾਂ ਸੋਚੋ 90% ਮੈਂ 100% ਹੀ ਕਹਿੰਦਾ ਕਿ ਉਹ ਵਾਪਸ ਮੋੜ ਦਿੰਦਾ ਜੇ ਕੋਈ ਸਵਾਰੀ ਲੈ ਜਾਂਦੀ ਤੇ ਉਹਦੀ ਕੋਈ ਕਨੈ ਇਸ ਕਰਕੇ ਜੇ ਤੇ ਬਸ ਤੇ ਅੰਦਰ ਆ ਜਾਂਦੇ ਆ ਤੇ ਸਾਡੇ ਕੇ ਕਨੈਕਟਡ ਡਰਾਈਵਰ ਦੇ ਮਹਿਕ ਦੇ ਅੰਦਰ ਕਾਬੂ ਆ ਜਾਂਦੇ ਉਹ ਚੀਜ਼ ਮੁੜੀ ਜਾਂਦੀ ਅਸੀਂ ਤੇ ਭਾਜੀ ਇਹ ਹੀ ਆਨੇ ਆ ਕਿ ਸਵਾਰੀਆਂ ਨੂੰ ਕਿਉਂ ਨਹੀਂ ਕੋਈ ਸਵਾਰੀ ਵੀ ਆਪ ਕੇ ਆ ਰੱਖੇ ਪਰ ਕਨੈਕਟਡ ਡਰਾਈਵਰ ਜਿੰਨੇ ਵੀ ਹੈਗੇ ਨੇ ਉਹਨਾਂ ਦੀ ਜ਼ਮੀਰ ਨਹੀਂ ਇਹ ਗੱਲ ਕਹਿੰਦੀ ਚਾਹੇ ਕੱਚੇ ਹੋਣ ਚਾਹੇ ਪੱਕਾ ਬੰਦਾ ਹੋਵੇ ਪਰ ਕਿਸੇ ਦਾ ਵੀ ਇਹ ਦਿਨ ਨਹੀਂ ਕਰਦਾ ਵੀ ਅਸੀਂ ਕਿਸੇ ਦਾ ਸਮਾਨ ਰੱਖੇ ਇਹ ਤਾਂ ਚਲੋ ਸਵਾਰੀਆਂ ਦੀ ਆਪੋ ਆਪਣੀ ਸੋਚ ਹੁੰਦੀ ਹੈ ਸੋਚ ਮੁਤਾਬਕ ਸਾਰੇ ਲੋਕ ਵੀ ਕਹਿੰਦੇ ਆ ਕੀ ਨੇ ਪਰ ਕਨੈਕਟਡ ਡਰਾਈਵਰ ਦੇ ਹੱਥ ਭਾਜੀ ਜੇ ਕੋਈ ਚੀਜ਼ ਆ ਜੇ ਉਹਦੀ ਜ਼ਮੀਰ ਨਹੀਂ ਇਹ ਗੱਲ ਕਹਿੰਦਾ ਕਿ ਮੈਂ ਇਹ ਚੀਜ਼ ਰੱਖ ਸਕਦਾ ਸਰ ਮੈਂ ਪੰਜਾਬ ਰੋਡ ਤੇ ਬਟਾਲੀਪੂ ਦਾ ਮੈਂ ਸੀਨੀਅਰ ਉਮੀਦਵਾਰ ਪ੍ਰਧਾਨ ਬਟਾਲਾ ਤੋਂ ਸਰ ਇਹ ਸਾਡੇ ਇੱਕ ਕਨੈਕਟਰ ਔਰ ਡਰਾਈਵਰ ਵੱਲੋਂ ਮਿਸਾਲ ਦਿੱਤੀ ਗਈ ਹੈ ਕਈ ਸਾਡੇ ਡਰਾਈਵਰ ਕਨੈਕਟਰ ਇਹਨਾਂ ਨੇ ਮਿਸਾਲਾਂ ਦਿੱਤੀਆਂ ਹੈ ਅਸੀਂ ਸਮੇਂ-ਸਮੇਂ ਤੇ ਆਪਣੇ ਕਨੈਕਟਰ ਡਰਾਈਵਰ ਨੂੰ ਗਾਈਡ ਕਰਦੇ ਰਹਿੰਦੇ ਆ ਕਿ ਕਿਸੇ ਵੀ ਸਵਾਰੀ ਦਾ ਕੋਈ ਵੀ ਸਮਾਨ ਵਾ ਜ਼ਰੂਰੀ ਹੁੰਦਾ ਵਾ ਉਹਨੂੰ ਅਸੀਂ ਕੰਟੈਕਟ ਵਿੱਚ ਲੈ ਕੇ ਵਾਪਸ ਕਰਦੇ ਆਂ ਇਹ ਸਾਡੇ ਨਿਸ਼ਾਨ ਸਿੰਘ ਜੀ ਔਰ ਬਿੱਟੂ ਪੀ 112 ਡਰਾਈਵਰ ਆ ਜਿਨ੍ਹਾਂ ਵੱਲੋਂ ਇਹ ਮਸਾਇਲ ਜਿਹੜੀ ਆ ਕੈਮ ਕੀਤੀ ਗਈ ਆ ਜੀ ਕਿਉਂਕਿ ਸਮੇਂ-ਸਮੇਂ ਤੇ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਏ ਕਿਉਂਕਿ ਮਾਤਾ ਜੀ ਬਜ਼ੁਰਗ ਉਹਨਾਂ ਦੇ ਬੇਟੀ ਦਾ ਵਿਆਹ ਸੀ ਉਹਦੇ ਵਾਸਤੇ ਉਹ ਪੈਸੇ ਲੈ ਕੇ ਜਾ ਰਹੇ ਸੀ ਇਹ ਜੋ ਕਿ ਉਹ ਖੰਨੇ ਰੁਹਾ ਰਹੇ ਸੀ ਆਉਂਦੇ ਸਮੇਂ ਬਟਾਲਾ ਤੋਂ ਉਹ ਕਾਦੀਆਂ ਜਾ ਰਹੇ ਸੀ ਉਹਦੇ ਵਿੱਚ ਉਹਨਾਂ ਦਾ ਬੈਗ ਜਿਹੜਾ ਪੈਸਿਆਂ ਵਾਲਾ ਰਹਿ ਗਿਆ ਇਹ ਸਾਡੇ ਡਰਾਈਵਰ ਕੰਟਰੈਕਟਰ ਨੇ ਜਿਹੜਾ ਉਹ ਬੈਗ ਉਹਨਾਂ ਨੂੰ ਵਾਪਸ ਕੀਤਾ ਜੀ ਤੇ ਬਹੁਤ ਵੱਡੀ ਮਿਸਾਲ ਬਾਤ ਅਸੀਂ ਤੇ ਮੰਗ ਕਰਦੇ ਆਂ ਸਰਕਾਰ ਕੋ ਕਿ ਜੋ ਸਾਡਾ ਸਟਾਫ ਆ ਬਹੁਤ ਵਧੀਆ ਵਾ ਇਹ ਇਹਨਾਂ ਨੂੰ 12 12 15 15 ਸਾਲ ਹੋ ਗਏ ਜੀ ਕੰਡਕਟਰ ਔਰ ਆਊਟਸੋਰਸ ਤੇ ਕੰਮ ਕਰਦੇ ਆਂ ਅਸੀਂ ਚਾਹੁੰਦੇ ਆਂ ਵੀ ਜਿਹੜੇ ਬੰਦੇ ਆਊਟਸੋਰਸ ਤੇ ਆ ਉਹਨਾਂ ਨੂੰ ਕੰਟਰੈਕਟ ਤੇ ਕਰਕੇ ਤੇ ਸਾਰੇ ਮੁਲਾਜ਼ਮਾਂ ਨੂੰ ਕੰਟਰੈਕਟ ਵਾਲੇ ਔਰ ਆਊਟਸੋਰਸ ਵਾਲੇ ਨੂੰ ਰੈਗੂਲਰ ਕੀਤਾ ਜਾਵੇ ਕਿਉਂਕਿ ਭਗਵੰਤ ਸਿੰਘ ਮਾਨ ਉਹਨਾਂ ਨੇ ਸਰਕਾਰ ਬਣ ਸਮੇਂ ਕਿਹਾ ਸੀ ਅਹੀਂ ਇਹ ਸਾਰਾ ਸਟਾਫ ਜਿਹੜਾ ਵਾ ਰੈਗੂਲਰ ਕਰਾਂਗੇ ਤੇ ਅਸੀਂ ਬੇਨਤੀ ਕਰਦੇ ਆ ਤੁਹਾਡੇ ਮਾਧਿਅਮ ਲੜਾਈ ਵੀ ਇਹ ਸਾਡਾ ਇਮਾਨਦਾਰ ਸਟਾਫ ਆ ਇਹਨਾਂ ਨੂੰ ਕਮ ਸੇ ਕਮ ਪੱਕਾ ਕਰੋ ਔਰ ਸਾਰੇ ਸਾਡੇ ਜਿਹੜੇ ਨਵੇਂ ਮੁਲਾਜ਼ਮ ਹੀ ਆਏ ਆ ਘੱਟ ਤਨਖਾਹ ਤੇ ਉਹਨਾਂ ਦੀ ਤਨਖਾਹ ਵਧਾ ਕੇ ਸਮੇਂ ਦੇ ਹਿਸਾਬ ਨਾਲ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਅਸੀਂ